ਵੇਖੋ, ਜਿਹੜੀ ਪੰਜਾਬ ਸਰਕਾਰ ਆ, ਆਪਣਾ ਹਾਊਸਿੰਗ ਅਰਬਨ ਐਂਡ ਡਿਵੈਲਪਮੈਂਟ ਜਿਹੜੀ ਹੈਗੀ ਏਜੰਸੀ ਆ, ਉਹਨਾਂ ਵੱਲੋਂ ਜਿਹੜੀ ਲੈਂਡ ਐਕੁਜੀਸ਼ਨ, ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾਈ ਆ, ਉਹ ਕਿਸਾਨਾਂ ਵਿਰੋਧੀ ਵੀ ਆ, ਮਜ਼ਦੂਰਾਂ ਵਿਰੋਧੀ ਵੀ ਆ, ਆਮ ਸ਼ਹਿਰੀਆਂ ਦੇ ਵਿਰੁੱਧ ਆ, ਵੈਸੇ ਵੀ ਪੰਜਾਬ ਦੀ ਡਿਵੈਲਪਮੈਂਟ ਦੇ ਵਿਰੋਧ ਵਿੱਚ ਆ। ਉਹ ਮੈਂ ਦੱਸਣਾ ਚਾਹੁੰਦਾ ਕਿਵੇਂ ਵੀ 1 ਏਕੜ ਜ਼ਮੀਨ 'ਚ 4840 ਮਰਬਾ ਗਜ ਹੁੰਦੇ ਆ। ਮੰਨ ਲਓ 1 ਏਕੜ ਕਿਸੇ ਕਿਸਾਨ ਦੀ ਜ਼ਮੀਨ ਲੈਣੀ ਆ, ਉਹ 4840 ਗਜ ਜਿਹੜੇ ਆ ਉਹਦੇ ਬਗੈਰ ਉਹਨੂੰ ਕੋਈ ਪੈਸਾ ਦਿੱਤਿਆਂ ਲੈ ਲੇ। ਇਹ ਲਾਰਾ ਲਾਤਾ ਵੀ ਜਦੋਂ ਇਹ ਡਿਵੈਲਪ ਹੋ ਜਾਏਗੀ ਕਲੋਨੀ, ਜਿੱਥੇ ਵੀ ਅਸੀਂ ਬਣਾਵਾਂਗੇ, ਉਹਦੇ ਬਾਅਦ ਤੁਹਾਨੂੰ 1000 ਗਜ ਦਾ ਰੈਜ਼ੀਡੈਂਸ਼ੀਅਲ ਪਲਾਟ ਮਿਲੂਗਾ ਅਤੇ 200 ਗਜ ਦਾ ਤੁਹਾਨੂੰ ਕਮਰਸ਼ੀਅਲ ਪਲਾਟ ਮਿਲੂਗਾ। ਇਹਦੇ ਉੱਤੇ ਬਿਲਕੁਲ ਇਹ ਭੰਬਲ ਭੂਸਾ ਵਾ, ਪਤਾ ਨਹੀਂ ਕਦੋਂ ਇਹ ਡਿਵੈਲਪ ਹੋਣੀਆਂ, ਕਦੋਂ ਹੋਣੀਆਂ। 2 ਸਾਲ ਕਿਸਾਨ ਨੂੰ 30,000 ਰੁਪਈਆ ਵੈਸੇ ਸਹਾਇਤਾ ਦੇਵਾਂਗੇ, ਉਹ ਵੀ ਕਿਤੇ ਪਟਵਾਰੀਆਂ ਰਾਹੀਂ ਮਿਲਣੀ, ਨਹੀਂ ਮਿਲਣੀ। ਭਾਵ ਇਹ ਆ ਵੀ ਇਹ ਐਸੀ ਦੁਨੀਆ ਦੇ ਵਿੱਚ ਇੱਕ ਨਵੀਂ ਪਾਲਿਸੀ ਲਿਆਂਦੀ ਵੀ ਪੈਸਾ ਕੋਈ ਨਹੀਂ ਦੇਣਾ ਅਤੇ ਠੱਗੀ ਮਾਰ ਲੈਣੀ। ਅੱਗੇ ਅਸੀਂ ਸੁਣਿਆ ਸੀ ਚੋਰ ਜਾਂ ਡਾਕੂ, ਇਹ ਤੇ ਬਿਲਕੁਲ ਠੱਗੀ ਆ, ਬੜੀ ਪੋਲਿਸ਼ਡ ਵੇ ਦੇ ਨਾਲ ਲਾਰਾ ਇਹ ਲਾਇਆ ਜਾ ਰਿਹਾ ਵੀ ਮੁੜ ਕੇ ਜਿਹੜਾ ਤੁਹਾਨੂੰ 200 ਗਜ ਦਾ ਕਮਰਸ਼ੀਅਲ ਪਲਾਟ ਮਿਲੂਗਾ, ਉਹ ਤੁਸੀਂ ਵੇਚ ਸਕਦੇ ਜੇ, ਕੋਈ ਕਾਰੋਬਾਰ ਕਰ ਸਕਦੇ ਜੀ। ਇਹਦੇ 'ਚ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਜੇ ਲੁਧਿਆਣੇ ਦੀ ਮਿਸਾਲ ਲੈ ਲਓ, ਉਹਨਾਂ ਦੇ 32 ਪਿੰਡ ਲੈਂਡ ਪੂਲਿੰਗ ਬਣਾਈ ਆ, 24,311 ਜਿਹੜੀ ਆ ਉਹ ਏਕੜ ਜ਼ਮੀਨ ਲੈ ਲਈ ਆ। ਉਹ ਜ਼ਮੀਨ ਦੇ ਵਿੱਚ 32 33 ਪਿੰਡ ਆ ਗਏ ਆ। ਉੱਥੋਂ ਦੇ ਮਜ਼ਦੂਰ ਵੀ ਜਿਹੜੇ ਉਖੜ ਜਾਣੇ ਆ, ਪਿੰਡ ਜਿਹੜੇ ਵੈਸੇ ਜਾਂਦੇ ਰਹਿਣੇ ਆ, ਉਹਦੇ ਜਿਹੜੇ ਛੋਟੇ ਮੋਟੇ ਦੁਕਾਨਦਾਰ ਉਹ ਵੀ ਜਾਂਦੇ ਰਹਿਣੇ ਆ। ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਰੁਜ਼ਗਾਰ ਨਹੀਂ ਮਿਲਣਾ। ਉਹਨਾਂ ਦੇ ਕੋਲੋਂ ਵੀ ਇਸੇ ਤਰੀਕੇ ਨਾਲ ਲੈ ਲੈਣੀ ਹੈ ਜਿਸ ਤਰ੍ਹਾਂ ਮੈਂ ਦੱਸਿਆ ਵੀ ਏਕੜ ਪਿੱਛੇ ਜਿਹੜਾ 1000 ਰੈਜੀਡੈਂਸ਼ੀਅਲ ਪਲਾਟ ਅਤੇ 200 ਗਜ ਜਿਹੜਾ ਉਹ ਕਮਰਸ਼ੀਅਲ ਪਲਾਟ ਮਿਲੂਗਾ, ਪੈਸਾ ਕੋਈ ਨਹੀਂ ਦੇਣਾ। ਇਹ ਅਸਲ 'ਚ ਕੇਜਰੀਵਾਲ ਦੀ ਦਿੱਲੀ ਦੀ ਸਕੀਮ ਆ। ਉਹ ਬਹੁਤ ਵੱਡਾ ਧਾਨੀਪਤੀ, ਜਿਹੜੇ ਵੱਡੇ ਵੱਡੇ ਵਪਾਰੀ ਆ, ਉਹ ਪੰਜਾਬ 'ਚ ਆਉਣਗੇ, ਉਹ ਇਹਦੀ ਡਿਵੈਲਪਮੈਂਟ ਕਰਨਗੇ, ਉਹ ਇਹਨੂੰ ਮੁੜ ਕੇ ਐਕਵਾਇਰ ਕਰਕੇ ਜਿਹੜੀ 1000 ਜਾਂ 200 ਗਜ ਦੇ ਕੇ ਬਾਕੀ ਦੇ ਵਿੱਚ ਬਹੁਤ ਮਹਿੰਗੀ ਵੇਚ ਕੇ ਬੜੇ ਵੱਡੇ ਵੱਡੇ ਮੁਨਾਫੇ ਕਮਾਉਣਗੇ, ਜਿਹਦੇ ਵਿੱਚੋਂ ਕਿਸਾਨ ਨੂੰ ਕੁਛ ਨਹੀਂ ਮਿਲਣਾ। ਇਸ ਕਰਕੇ ਅਸੀਂ ਇਹਦਾ ਡਟ ਕੇ ਵਿਰੋਧ ਕਰ ਰਹੇ ਹਾਂ। ਹੁਣੇ ਹੁਣੇ ਆਹ 3-4 ਦਿਨ ਹੀ ਹੋਏ ਆ, ਫਿਰ 21,550 ਏਕੜ ਜ਼ਮੀਨ ਲੁਧਿਆਣੇ ਦੇ ਆਲੇ ਦੁਆਲੇ ਇੰਡਸਟਰੀਅਲ ਪਲੋਟਸ ਦੀ ਜਿਹੜੀ ਆ ਉਹ ਐਕਵਾਇਰ ਕੀਤੀ ਜਾ ਰਹੀ ਹੈ। ਸੋ ਇਹਦੇ ਵਿਰੁੱਧ ਬੜਾ ਗੁੱਸਾ ਪਾਇਆ ਜਾ ਰਿਹਾ। ਸਾਡੇ ਪੰਜਾਬ ਦੀ ਵੀ 4464 ਏਕੜ ਜ਼ਮੀਨ ਆ ਸਾਡੀ ਰੋਡ ਦੇ ਉੱਤੇ ਹੀ ਆ, ਜਿਹੜਾ ਸਾਡਾ ਏਰੋਡਰੋਮ ਆ ਰਾਜਾ ਸਾਂਸੀ ਦੇ ਆਲੇ ਦੁਆਲੇ ਪਿੰਡਾਂ ਦੀ ਭਰੇ ਹੋਰ ਪਾ ਕੇ 19-20 ਪਿੰਡ ਬਣਦੇ ਆ, ਕੋਈ ਜੰਡਿਆਲੇ ਗੁਰੂ ਦੇ 5-7 ਪਿੰਡ ਆ, ਇਹਨਾਂ ਦੀ ਇਹ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾ ਰਹੀ ਹੈ। ਲਗਾਤਾਰ ਅਸੀਂ ਮੀਟਿੰਗਾਂ ਕਰ ਰਹੇ ਹਾਂ। ਪਿੰਡਾਂ ਦੇ ਲੋਕ ਆ, ਥੋੜ੍ਹੇ ਦਿਨ ਅਦਲੀ ਵਾਲੇ ਦਾ ਸਾਰਾ ਪਿੰਡ ਬਾਹਰ ਆਇਆ ਕਿ ਅਸੀਂ ਕੋਈ ਏਕੜ ਏਕੜ ਜ਼ਮੀਨ ਨਹੀਂ ਦੇਣੀ। ਇਹਦੇ ਲਈ ਅਸੀਂ ਜਿਹੜਾ ਪਰਸੋਂ ਸਾਡੀ ਮੀਟਿੰਗ ਹੋਈ ਆ ਜਲੰਧਰ ਆਪਣਾ ਚੰਡੀਗੜ੍ਹ, ਉੱਥੇ ਅਸੀਂ ਫੈਸਲਾ ਕੀਤਾ ਵਾ ਵੀ ਇਹਦੇ ਵਿਰੁੱਧ ਅਸੀਂ ਸਾਰੀਆਂ ਪਾਰਟੀਆਂ ਨੂੰ ਜਾਗਰੂਕ ਕਰਨ ਲਈ 18 ਤਰੀਕ ਨੂੰ ਆਲ ਪਾਰਟੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਦੀ ਚੰਡੀਗੜ੍ਹ ਮੀਟਿੰਗ ਅਸੀਂ ਸੱਦੀ ਆ। ਉਹ ਜਿਹੜੀਆਂ ਆਉਂਦੀਆਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਫੈਸਲਾ ਲਿਆ ਜਾ ਸਕਦਾ ਉੱਥੇ?
ਉਹਦੇ ਵਿੱਚ ਅਸੀਂ ਉਹਨਾਂ ਨੂੰ ਪਾਰਟੀਆਂ ਨੂੰ ਇਹ ਕਵਾਂਗੇ, ਜਿਹਦੇ 'ਚ ਅਸੀਂ ਆਪ ਵੀ ਹੋਊਗੀ, ਕਵਾਂਗੇ ਵੀ ਇਹ ਵੈਸੇ ਲੋਕਾਂ ਦੇ ਵਿਰੁੱਧ ਆ। ਉਹ ਆਪਣੇ ਤੌਰ ਦੇ ਉੱਤੇ ਵੀ ਆ, ਵੀ ਅਕਾਲੀ ਪਾਰਟੀ ਜਿਹੜੀ ਆ ਜਗਰਾਉਂ ਰੈਲੀ ਕੱਲ੍ਹ ਕੀਤੀ ਉਹਨਾਂ, ਆਪਣੇ ਤੌਰ 'ਤੇ ਪਾਰਟੀਆਂ ਲੱਗੀਆਂ ਵਾ, ਉਹਨਾਂ ਨੂੰ ਅਸੀਂ ਕਵਾਂਗੇ ਵੀ ਇਹ ਸਰਕਾਰ 'ਤੇ ਜਿੰਨਾ ਬਣਦਾ ਤੁਸੀਂ ਦਬਾਅ ਪਾਓ। ਨਾਲ ਦੀ ਨਾਲ ਅਸੀਂ 30 ਤਰੀਕ ਨੂੰ ਇਹ ਜਿੱਥੇ ਜਿੱਥੇ ਐਕਵਾਇਰ ਹੋ ਰਹੀ ਤਕਰੀਬਨ ਸਾਰੇ ਪੰਜਾਬ ਦੇ ਵਿੱਚ, ਇਹ ਛੋਟੇ ਮੋਟੇ ਸ਼ਹਿਰਾਂ ਵਿੱਚ, ਅਸੀਂ ਉਹਨਾਂ ਦੇ ਆਲੇ ਦੁਆਲੇ ਜਿਹੜੇ ਆ ਟਰੈਕਟਰ ਮਾਰਚ ਕਰਾਂਗੇ, ਝੰਡਾ ਮਾਰਚ ਕਰਾਂਗੇ। ਅਤੇ 24 ਤਰੀਕ ਨੂੰ ਸਾਰਾ ਪੰਜਾਬ, ਇਹ ਨਹੀਂ ਵੀ ਇਕੱਲੇ ਲੈਂਡ ਪੂਲਿੰਗ ਦੇ ਉੱਤੇ ਆ, ਜਿਹੜੀਆਂ ਪੰਜ ਚਾਰ ਸਾਡੀਆਂ ਮੇਨ ਮੰਗਾਂ ਨੇ, ਜਿਹਦੇ 'ਚ ਪਾਣੀ ਨੰਬਰ 1 'ਤੇ ਉੱਤੇ ਆ, ਨੰਬਰ 2 'ਤੇ ਜ਼ਮੀਨ ਐਕਵਾਇਰ ਕਰਨ ਦਾ ਵਾ, ਨੰਬਰ 3 'ਤੇ ਜਿਹੜਾ ਫ੍ਰੀ ਟ੍ਰੈਫਿਕ ਟ੍ਰੇਡ ਦੇ ਉੱਤੇ ਜਿਹੜਾ ਸਾਡੀ ਸਰਕਾਰ ਨੂੰ ਅਸੀਂ ਜ਼ੋਰ ਦੇ ਰਹੇ ਹਾਂ, ਭਾਰਤ ਸਰਕਾਰ ਨੂੰ, ਵੀ ਖੇਤੀਬਾੜੀ ਦਾ ਵਿਸ਼ਾ ਇਹਦੇ ਵਿੱਚੋਂ ਕੱਢਿਆ ਜਾਵੇ, ਇਹਦੇ 'ਚ ਨਾ ਪਾਇਆ ਜਾਵੇ। ਖੇਤੀਬਾੜੀ ਬੜੀ ਨਾਜ਼ੁਕ ਮੁੱਦਾ ਵਾ, ਇਹ ਟਰੰਪ ਨਾਲ ਇਹੋ ਜਿਹੀ ਗੱਲਬਾਤ ਨਾ ਕੀਤੀ ਜਾਵੇ। ਨਾਲ ਦੀ ਨਾਲ ਲੋਨ ਕਰਜ਼ਾ ਮੁਕਤੀ ਦੇ ਸਵਾਲ ਦੇ ਉੱਤੇ, ਇਸੇ ਤਰ੍ਹਾਂ ਬਿਜਲੀ ਦਾ ਸਵਾਲ ਆ। ਅਸੀਂ ਪੰਜ ਚਾਰ ਮੰਗਾਂ ਲੈ ਕੇ ਪਾਣੀ ਨੂੰ ਅਸੀਂ ਨੰਬਰ 1 ਤੇ ਰੱਖਿਆ।
ਪ੍ਰਧਾਨ ਜੀ, ਅਖੀਰਲਾ ਸਵਾਲ ਆ, ਜੇਕਰ ਸਰਕਾਰ ਆਪਣੇ ਇਸ ਕਦਮ ਤੋਂ ਪਿੱਛੇ ਨਹੀਂ ਹਟਦੀ ਤਾਂ ਤੁਹਾਡਾ ਸਟੈਪ ਕੀ ਹੋਏਗਾ?
ਮੈਂ ਨਾ ਵੀ 24 ਅਗਸਤ ਨੂੰ ਅਸੀਂ, ਮੇਰਾ ਖਿਆਲ ਨਹੀਂ ਵੀ ਕਿਸੇ ਸਾਡੇ ਵਰਗੇ ਪ੍ਰਾਂਤ ਦੇ ਵਿੱਚ ਐਡਾ ਵੱਡਾ ਇਕੱਠ ਹੋਇਆ ਹੋਵੇ। ਮੁੱਲਾਂਪੁਰ ਦੇ ਵਿੱਚ ਅਸੀਂ ਅਸੀਂ 35-40 ਕਿੱਲੇ ਚੋਂ ਮੰਡੀ ਆ, ਹੋਰ ਵੀ ਪਾਸਿਓਂ ਜ਼ਮੀਨ ਲੈ ਰਹੇ ਆ। ਇਹ ਜਦੋਂ ਦਾ ਜਿਹੜਾ ਭਾਰਤ ਆਜ਼ਾਦ ਹੋਇਆ, ਜਦੋਂ ਦਾ ਇਹ ਪੰਜਾਬ ਬਣਿਆ ਵਾ, ਇਹ ਉਹਦੇ ਤੋਂ ਵੱਡੀ ਮਹਾਂ ਰੈਲੀ ਹੋਊਗੀ। ਵੇਖੋ, ਮੰਗਾਂ ਮਨਾਉਣ ਲਈ ਸਰਕਾਰ ਤੇ ਦਬਾਅ ਲੋਕਾਂ ਦਾ ਹੀ ਹੁੰਦਾ। ਜਦੋਂ ਐਡੀ ਵੱਡੀ ਗਿਣਤੀ 'ਚ ਲੋਕ ਆਉਣਗੇ, ਜਦੋਂ ਆਵਾਜ਼ ਉਠਾਉਣਗੇ ਵੀ ਪਾਣੀ ਦੇ ਮਸਲੇ ਨੂੰ ਹੱਲ ਕਰੋ, ਇਹ ਜ਼ਮੀਨਾਂ ਦੀ ਲੈਂਡ ਪਾਲਿਸੀ ਜਿਹੜੀ ਆ ਅਸੀਂ ਮੋਟੇ ਤੌਰ ਤੇ ਕਹਿੰਦੇ ਇਹਨੂੰ ਵਾਪਸ ਲਓ। ਮੈਂ ਉੱਥੇ ਮੀਟਿੰਗ ਦੇ ਵਿੱਚ ਸਵਾਲ ਰੱਖਿਆ ਸੀ, ਅਜੇ ਉਹ ਹੌਲੀ ਹੌਲੀ ਪਾਸ ਹੋਊਗਾ, ਵੀ ਇਹਦੇ ਬਜਾਏ ਪਿੰਡਾਂ ਦੀ ਡਿਵੈਲਪਮੈਂਟ ਕੀਤੀ ਜਾਵੇ। ਪਿੰਡਾਂ ਦੇ ਜਿਹੜੇ ਗਰੀਬ ਆ ਉਹਨਾਂ 10-10 ਮਰਲੇ ਦੇ ਮੁਫਤ ਪਲਾਟ ਦਿਓ, ਪਰ ਉਹ ਇੱਧਰ ਉੱਧਰ ਕਰਨ ਦੀ ਬਜਾਏ ਜਿੰਨੇ ਉਹਨਾਂ ਕੋਲ 100 ਐਪਲੀਕੇਸ਼ਨ ਆਉਂਦੀਆਂ, 50 ਆਉਂਦੀਆਂ, ਉਹਨਾਂ ਦੀ ਇਕੱਠੀ ਕਾਲੋਨੀ ਬਣਾਓ, ਸਰਕਾਰ ਬਣਾ ਕੇ ਦੇਵੇ, ਤਾਂ ਕਿ ਜਿਹੜੇ ਗਰੀਬ ਹੋਰ ਕਿਸਾਨ ਆ, ਕੋਈ ਥੋੜ੍ਹੇ ਬਹੁਤੇ ਪਲਾਟ ਜਿਹੜੇ ਉਹ ਛੋਟੇ ਮੋਟੇ ਰੇਟ 'ਤੇ ਵੀ ਬਣ ਸਕਦੇ ਆ। ਪੰਜਾਬ ਜਿਹੜੇ ਇਹਨਾਂ ਦੀ ਨਵੀਂ ਮਾਡਲਿੰਗ ਜਿਹੜੀ ਇਹ ਹੋਵੇ, ਬਜਾਏ ਕਿ ਸ਼ਹਿਰੀਕਰਨ ਦੇ ਲੋਕ, ਕਿਉਂਕਿ ਸਾਡਾ ਦੇਸ਼ ਸ਼ਹਿਰੀਕਰਨ ਵਾਲਾ ਨਹੀਂ, ਸਾਡਾ ਲੋਕ ਪਿੰਡਾਂ ਦਾ ਦੇਸ਼ ਹੈ। ਇਹ ਅਸੀਂ ਮਸਲਾ ਜਿਹੜਾ ਲੈ ਰਹੇ ਹਾਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.